ਸਾਰਿਆਂ ਨੂੰ ਬਾਬਾ ਨਾਨਕ ਜੀ ਦੇ 555ਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦਾ ਪਹਿਲਾ ਉਦੇਸ਼ ਹੈ ਕਿਰਤ ਕਰੋ। ਔਰ ਕਮਾਲ ਦੀ ਗੱਲ ਹੈ ਕਿ ਇਸ ਉਦੇਸ਼ ਨੂੰ ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਵਿੱਚ ਸਾਨੂੰ ਨਿਭਾ ਕੇ ਕਿਵੇਂ ਦਿਖਾਇਆ, ਉਹ ਉਹਨਾਂ ਦੇ ਇਤਿਹਾਸਕ ਪੱਖ ਤੋਂ, ਉਹਨਾਂ ਦੇ ਜੀਵਨ ਤੋਂ ਸਿੱਖਣ ਦੀ ਜ਼ਰੂਰਤ ਹੈ। ਹਰ ਬੰਦਾ ਆਪਣੀ ਜ਼ਿੰਦਗੀ 'ਚ ਪੜ੍ਹਾਈ ਕਰਨ ਤੋਂ ਬਾਅਦ ਇੱਕ ਦੋ ਕੰਮ ਜ਼ਰੂਰ ਕਰਦਾ। ਬਾਬਾ ਨਾਨਕ ਜੀ ਨੇ ਆਪਣੀ ਜ਼ਿੰਦਗੀ 'ਚ ਕਿਹੜੇ-ਕਿਹੜੇ ਕੰਮ ਕੀਤੇ, ਬਹੁਤ ਸੰਖੇਪ 'ਚ ਗੱਲ ਸਮਝਣ ਦੀ ਜ਼ਰੂਰਤ ਹੈ। ਇਤਿਹਾਸ ਬਹੁਤ ਵੱਡਾ ਹੈ ਉਹਨਾਂ ਦਾ, ਸੰਖੇਪ 'ਚ ਕੁਝ ਗੱਲਾਂ ਸਿੱਖਣ ਨੂੰ ਮਿਲਦੀਆਂ। ਸਭ ਤੋਂ ਪਹਿਲਾਂ ਹਰ ਬੱਚੇ ਦਾ ਅੱਜ ਵੀ ਰਾਈਟ ਹੈ, ਹੱਕ ਹੈ ਪੜ੍ਹਾਈ ਕਰਨਾ। ਉਹਨਾਂ ਨੇ ਪਾਂਧੇ ਕੋਲ ਜਾ ਕੇ, ਮੌਲਵੀ ਕੋਲ ਜਾ ਕੇ ਉਸ ਸਮੇਂ ਦੇ ਅਨੁਸਾਰ ਪੜ੍ਹਾਈ ਕੀਤੀ ਤੇ ਜਿੱਥੇ ਵੀ ਉਹ ਦੁਨੀਆ ਵਿੱਚ ਗਏ, ਉਹਨਾਂ ਨੇ ਉੱਥੋਂ ਦੀ ਬੋਲੀ, ਉੱਥੋਂ ਦੀ ਭਾਸ਼ਾ ਨੂੰ ਸਿੱਖਿਆ ਤੇ ਉਹਨਾਂ ਦੀਆਂ ਜਿਹੜੀਆਂ ਰਚਨਾਵਾਂ, ਉਹ ਕਈ ਭਾਸ਼ਾਵਾਂ ਦੇ ਵਿੱਚ ਉਹਨਾਂ ਨੇ ਆਪਣੀ ਬਾਣੀ ਨੂੰ ਰਚਿਆ। ਦੂਜੇ ਨੰਬਰ 'ਤੇ ਹੈ ਵਪਾਰ। ਪੜ੍ਹਾਈ ਤੋਂ ਬਾਅਦ ਕੋਈ ਬੰਦਾ ਵਪਾਰ ਕਰਦਾ, ਕੋਈ ਬੰਦਾ ਨੌਕਰੀ ਕਰਦਾ। ਬਾਬਾ ਨਾਨਕ ਜੀ ਨੇ ਦੋਨੇ ਕੰਮ ਕੀਤੇ ਆ। ਇਹ ਵਪਾਰ ਕੀਤਾ। ਉਸ ਟਾਈਮ ਦਾ ਸਾਡੇ ਪੰਜਾਬ ਦਾ ਖੇਤੀਬਾੜੀ ਦਾ ਤੇ ਉਹਦੇ ਨਾਲ ਜੁੜਿਆ ਹੋਇਆ ਪਸ਼ੂ ਪਾਲਣ ਦਾ ਤੇ ਵਪਾਰ ਕਰਨ ਦਾ ਧੰਦਾ, ਇਹ ਜਿਹੜਾ ਕੰਮ ਸੀ ਬਹੁਤ ਵੱਡਾ ਸੀ। ਤਾਂ ਬਾਬਾ ਨਾਨਕ ਜੀ ਨੇ ਵਪਾਰ ਕੀਤਾ, ਮੱਝਾਂ ਦਾ ਵਪਾਰ, ਜਿਹਨੂੰ ਅਸੀਂ ਸੱਚਾ ਸੌਦਾ ਦੀ ਸਾਖੀ ਨਾਲ ਜੋੜਦੇ ਹਾਂ। ਉਸ ਤੋਂ ਬਾਅਦ ਉਹਨਾਂ ਨੇ ਮੋਦੀ ਖਾਨੇ 'ਚ ਨੌਕਰੀ ਕੀਤੀ, ਸੁਲਤਾਨਪੁਰ ਲੋਧੀ। ਹੁਣ ਵੀ ਉਹਨਾਂ ਦੀ ਯਾਦ ਵਿੱਚ ਉੱਥੇ ਅਸਥਾਨ ਬਣੇ ਹੋਏ ਆ। ਚੌਥੇ ਨੰਬਰ 'ਤੇ ਉਹਨਾਂ ਨੇ ਅਖੀਰਲੇ ਸਮੇਂ ਉਦਾਸੀਆਂ ਤੋਂ ਬਾਅਦ ਅਖੀਰਲੇ 10-15 ਸਾਲ ਜੋ ਉਹਨਾਂ ਨੇ ਗੁਜ਼ਾਰੇ ਕਰਤਾਰਪੁਰ, ਜਿਸ ਦਾ ਲਾਂਘਾ ਵੀ ਖੁੱਲ੍ਹਿਆ ਹੋਇਆ ਪਾਕਿਸਤਾਨ ਦੇ ਵਿੱਚ, ਲੋਕ ਜਾਂਦੇ ਆ ਦੇਖਣ ਵਾਸਤੇ, ਤਾਂ ਉੱਥੇ ਉਹਨਾਂ ਨੇ ਖੇਤੀਬਾੜੀ ਕੀਤੀ। ਹੁਣ ਸਿੱਖਣਾ ਕੀ ਹੈ ਕਿ ਪੜ੍ਹਾਈ ਕਰਨ ਤੋਂ ਬਾਅਦ ਕੋਈ ਬੰਦਾ ਵਪਾਰ ਕਰਦਾ, ਕੋਈ ਨੌਕਰੀ ਕਰਦਾ, ਕੋਈ ਖੇਤੀਬਾੜੀ ਕਰਦਾ। ਬਾਬਾ ਨਾਨਕ ਜੀ ਨੇ ਵਪਾਰ ਵੀ ਕੀਤਾ, ਮੋਦੀ ਖਾਨੇ ਦੀ ਨੌਕਰੀ ਵੀ ਕੀਤੀ, ਖੇਤੀਬਾੜੀ ਵੀ ਕੀਤੀ ਔਰ ਪੜ੍ਹਾਈ ਵੀ ਕੀਤੀ। ਬਸ ਇਹ ਸਿੱਖਣ ਦੀ ਜ਼ਰੂਰਤ ਹੈ। ਕਿਰਤ ਕਰੋ ਜੇ ਉਹਨਾਂ ਨੇ ਕਿਹਾ, ਤਾਂ ਉਸ ਨੂੰ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਨਿਭਾ ਕੇ ਸਾਡੇ ਸਾਹਮਣੇ ਰੱਖਿਆ। ਧੰਨਵਾਦ।